ਵੱਲੋਂ ਜਿਹੜੀ ਦੂਜੀ ਹੁਣ ਪਾਰਟੀ ਬਣਾਈ ਹੈ, ਉਹਨਾਂ ਤੇ ਕ੍ਰਿਮੀਨਲ ਪਰਚਾ ਦਰਜ ਕਰਾਵਾਂਗੇ।
ਹਾਂਜੀ।
ਕ੍ਰਿਮੀਨਲ ਪਰਚਾ ਦਰਜ ਕਰਾਵਾਂਗੇ, ਨਾਮ ਉਹਨਾਂ ਨੇ ਸੇਮ ਸੇਮ ਰੱਖੇ ਉਸ ਕਰਕੇ।
ਨਹੀਂ, ਚਲੋ ਜੀ, ਉਹ ਚਲੋ ਜੀ ਉਹਨਾਂ ਦੀ ਇੰਟਰਨਲ ਮਾਮਲਾ ਵਾ ਦੋਵਾਂ ਧਿਰਾਂ ਦਾ, ਇਸ ਕਰਕੇ ਉਹਦੇ 'ਚ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਕਿ ਉਹ ਕੀ ਕੀ ਕਰਦੇ ਆ ਜਾਂ ਕੀ ਗੱਲ ਆ ਉਹਦੇ ਬਾਰੇ 'ਚ ਅਸੀਂ
अच्छा तरसेम जी, अगर बात की जाए पूर्व जत्थेदार श्री अकाल तख्त साहिब के जो ज्ञानी हरप्रीत सिंह जी थे, उन्हें अकाली दल पार्टी का प्रधान बनाया गया है, जमात बन रही है, तो उसे लेकर कैसे देखते हैं? एक तरफ जो शिरोमणि अकाली दल है वो कह रहा है कि सिर्फ एक ही अकाली दल है और दूसरी तरफ उनका विरोध भी किया जा रहा है और एक तरफ कहा जा रहा है कि इकट्ठ हो पाएगा।
ਨਹੀਂ, ਮੈਂ ਤਾਂ ਸੋਚਦਾ ਕਿ ਪੰਜਾਬ 'ਚ ਜਾਂ ਲੋਕਤੰਤਰ 'ਚ ਹਰੇਕ ਨੂੰ ਹੱਕ ਹੈ, ਉਹ ਪਾਰਟੀ ਬਣਾ ਸਕਦਾ, ਉਹ ਚੋਣ ਲੜ ਸਕਦਾ ਸਾਰੇ। ਤੇ ਜੇ ਉਹ ਮੇਰਾ ਖਿਆਲ ਹੈ ਕਿ ਬਾਕੀ ਫੈਸਲਾ ਤੇ ਪੰਜਾਬ ਦੇ ਲੋਕਾਂ ਨੇ ਕਰਨਾ। ਜੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾਲ ਜਾਂ ਉਹਨਾਂ ਦੀ ਟੀਮ ਨੇ ਇੱਕ ਪਾਰਟੀ ਬਣਾਈ ਆ ਜਾਂ Amritpal ਨੇ ਬਣਾਈ ਆ, ਤੇ ਲੋਕਾਂ ਨੇ ਫੈਸਲਾ ਕਰਨਾ, ਜਾਂ Sukhbir Singh Badal ਦੀ ਪਾਰਟੀ ਆ ਤੇ ਲੋਕਾਂ ਨੇ ਫੈਸਲਾ ਕਰਨਾ ਕਿ ਅਸੀਂ ਕਿਹਦੇ ਨਾਲ ਜਾਣਾ। ਇਹ ਲੋਕ ਫੈਸਲਾ ਕਰਨਗੇ ਆਉਣ ਵਾਲੇ ਸਮੇਂ 'ਚ। ਇਹ ਬਹੁਤ ਅਜੇ ਉਹਨਾਂ ਦੀ ਸ਼ੁਰੂਆਤ ਹੀ ਆ, ਸ਼ੁਰੂਆਤ ਤੋਂ ਬਾਅਦ 'ਚ ਉਹਨਾਂ ਦੇ ਕਾਰਗੁਜ਼ਾਰੀ ਦੇਖ ਕੇ ਹੀ ਅੱਗੇ ਤੋਂ ਕੋਈ ਕਮੈਂਟ ਕੀਤਾ ਜਾਵੇ।
ਇਹਨੂੰ ਇਸ ਚੀਜ਼ ਨੂੰ ਕਿਸ ਤਰ੍ਹਾਂ ਵਾਜਿਬ ਮੰਨਦੇ ਹੋ ਕਿ ਜਦੋਂ ਤਨਖਾਹੀਆ ਕਰਾਰ ਸੀਗੇ Sukhbir Badal, ਜਿਹੜੀ ਕੋੜੇ ਵੱਲੋਂ ਗੋਲੀ ਚਲਾਈ ਗਈ ਸੀ, ਉਹ ਕਹਿ ਰਹੇ ਨੇ ਕਿ ਹਰਪ੍ਰੀਤ ਕਿਤੇ ਨਾ ਕਿਤੇ ਉਹਦੇ ਵਿੱਚ ਸ਼ਾਮਲ ਸੀ ਜਥੇਦਾਰ ਹਰਪ੍ਰੀਤ?
ਨਹੀਂ, ਮੇਰਾ ਖਿਆਲ ਇਹ ਤੇ ਇਹੋ ਜਿਹੇ ਦੋਸ਼ ਜਿਹੜੇ ਨਿਰਮੂਲ ਆ, ਇਹ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਜਾਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ 'ਚ ਕੌਣ ਇਨਵੋਲਵ ਸੀ, ਕਿਹਦੇ ਵੱਲੋਂ ਹੋਈ। ਇਹ ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਚ ਅਸੀਂ ਨਹੀਂ
जो पूर्व राज्यपाल थे, उनके देहांत के बाद आज उनका अखंड पाठ भोग का जो यहाँ डाला जा रहा है, क्या कहना चाहिए?
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਰਾਜਪਾਲ ਸਤਿਆਪਾਲ ਮਲਿਕ ਜੀ ਨੇ ਪੰਜਾਬ ਕੇ ਕਿਸਾਨੋਂ ਕੇ ਜਾਂ ਪੂਰੇ ਦੇਸ਼ ਕੇ ਕਿਸਾਨੋਂ ਕੇ ਹੱਕ ਮੇਂ ਆਵਾਜ਼ ਬੁਲੰਦ ਕੀ ਸੀ, ਜਿਸ ਟਾਈਮ ਤੇ ਜਿਹੜੇ ਕਿ ਇਹ ਜਿਹੜੀ ਹਕੂਮਤ ਜਿਹੜੀ ਸੀ ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ ਐਲਾਨ ਰਹੀ ਸੀ, ਉਹਨਾਂ ਨੇ ਉਸ ਟਾਈਮ ਤੇ ਉਹਨਾਂ ਦੇ ਨਾਲ ਖੜ੍ਹ ਕੇ ਤੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ। ਤੇ ਕਿਸਾਨਾਂ ਦਾ ਵੀ ਫਰਜ਼ ਸੀਗਾ ਕਿ ਉਹਨਾਂ ਦੀ ਜਿਹੜੀ ਉਹਨਾਂ ਨੇ ਉਹਨਾਂ ਦੇ ਉੱਪਰ ਅਹਿਸਾਨ ਸੀਗਾ ਉਹਦਾ ਫਰਜ਼ ਚੁਕਾਉਣਾ, ਤੇ ਉਹ ਉਹਨਾਂ ਨੇ ਕਿਸਾਨਾਂ ਨੇ ਵੀ ਅੱਜ ਬਹੁਤ ਖੂਬੀ ਕਿਸਾਨਾਂ ਦਾ ਵੀ ਅਸੀਂ ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਉਹਨਾਂ ਨੇ ਅਹਿਸਾਨ ਕੀਤਾ ਸੀ ਉਹਦਾ ਬਦਲਾ ਚੁਕਾਉਣ ਵਾਸਤੇ ਉਹਨਾਂ ਦੀ ਅੰਤਿਮ ਅਰਦਾਸ ਵਾਸਤੇ ਬਹੁਤ ਵੱਡਾ ਸਮਾਗਮ ਰੱਖਿਆ, ਪੰਜਾਬ ਦੇ ਸਾਰੇ ਲੋਕਾਂ ਨੂੰ ਸੱਦਾ ਦਿੱਤਾ। ਤੇ ਇਹ ਮੇਰੇ ਖਿਆਲ ਬਹੁਤ ਵਧੀਆ ਗੱਲ ਹੋਈ ਆ ਕਿ ਆਪਸੀ ਭਾਈਚਾਰੇ 'ਚ ਆਪਸੀ ਮੇਲ ਮਿਲਾਪ ਵਾਸਤੇ ਜਿਹੜਾ ਕਿ ਬਹੁਤ ਵਧੀਆ ਗੱਲ ਹੈ।
अच्छा, अगर तरसेम जी बात की जाए तो लैंड पूलिंग पॉलिसी जो सरकार ने वापस ले ली थी, आज उसको रिटर्न में भी वापस ले लिया गया है, तो किसानों की जीत हो गई है इसमें। तो अब कैसे देखते हैं कि आगे सरकार जो है झुक पाएगी?
ਨਹੀਂ, ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਹਮੇਸ਼ਾ ਹੀ ਕਿਸਾਨ ਵਿਰੋਧੀ ਆ।
ਕਦੀ ਉਹ ਕਿਸਾਨਾਂ ਤੇ ਇਹੋ ਜਿਹੇ ਕਾਲੇ ਕਾਨੂੰਨ ਲਿਆਉਂਦੀਆਂ, ਕਦੀ ਉਹਨਾਂ ਦੀ ਜ਼ਮੀਨ ਖੋਹਣ ਦੀ ਸਾਜ਼ਿਸ਼ ਹੋ ਰਹੀ ਆ। ਪਰ ਮੇਰਾ ਖਿਆਲ ਪੰਜਾਬ ਦੇ ਲੋਕ ਜਾਂ ਇਹ ਜਿਹੜੇ ਕਿਸਾਨ ਆ, ਹੁਣ ਕਾਫੀ ਅਵੇਅਰ ਹੋ ਚੁੱਕੇ ਆ। ਇਸ ਕਰਕੇ ਕਿਸਾਨਾਂ ਨੇ ਜਾਂ ਪੰਜਾਬ ਦੀਆਂ ਸਾਰੀਆਂ ਧਿਰਾਂ ਨੇ ਇਹਦਾ ਵਿਰੋਧ ਕੀਤਾ।
ਬਹੁਤ ਬਹੁਤ ਧੰਨਵਾਦ ਭਾਈ ਹਰਪ੍ਰੀਤ ਸਿੰਘ ਜੀ ਆਜੋ, ਜਿਨ੍ਹਾਂ ਨੇ ਗੁਰਮਤਿ ਦੀ ਸੱਚਾ ਤੱਕ ਦੇ ਸ਼ਹੀਦ ਕੀਤੀ ਹੈ।
ਇਸ ਵਿਰੋਧ ਦੇ ਕਾਰਨ ਹੀ ਉਹ ਪਾਲਿਸੀ ਵਾਪਸ ਲਈ ਗਈ ਔਰ ਸਰਕਾਰ ਨੇ ਕੋਈ ਚੁੱਪਚਾਪ ਆਪਣੀ ਪਾਲਿਸੀ ਵਾਪਸ ਨਹੀਂ ਲਈ। ਸਰਕਾਰ ਨੂੰ ਦਿਸ ਗਿਆ ਕਿ ਲੋਕ ਸਾਰੇ ਉੱਠ ਖੜੇ ਆ ਤੇ ਹੁਣ ਇਹ ਜ਼ਿਆਦਾ ਟਾਈਮ ਨਹੀਂ ਚੱਲਣਾ ਸਾਡਾ ਜ਼ੁਲਮ ਜ਼ਬਰ।
ਹੁਣ ਮੈਂ ਬੇਨਤੀ ਕਰਾਂਗਾ ਸਾਧ ਸੰਗਤ ਕਿ ਟਾਈਮ ਅਬਦੁਲ ਲਾਲ ਮਹਾਰਾਜ ਸਾਧ ਸੰਗਤ
ਇਸ ਕਰਕੇ ਸਰਕਾਰ ਨੇ ਮਜਬੂਰਨ ਗੋਡੇ ਟੇਕੇ।
अगर बात
ਅੱਛਾ, ਇੱਕ ਗੱਲ ਦਲਜੀਤ ਚੀਮਾ ਜਿਹੜੇ ਹੈਗੇ ਨੇ ਅਕਾਲੀ ਦਲ ਦੇ, ਉਹ ਕਹਿੰਦੇ ਕਿ ਅਸਲੀ ਅਕਾਲੀ ਦਲ ਇਹੀ ਆ ਜਿਹਦੇ ਸੁਖਬੀਰ ਸਿੰਘ ਪ੍ਰਧਾਨ ਹੈਗੇ ਨੇ ਔਰ ਬਾਕੀ ਜਿਹੜੇ ਅਕਾਲੀ ਦਲ ਹੈਗੇ ਉਹ ਫੇਕ ਹੈਗੇ ਨੇ।
ਸਿੱਖਾਂ ਦੇ ਨਾਲ ਹਰ ਪ੍ਰੋਗਰਾਮ ਦੇ ਵਿੱਚ ਲੱਗਦੇ, ਕਿਤੇ ਵੀ ਧਰਨਾ ਹੋਵੇ, ਕਿਤੇ ਵੀ ਸਿੱਖਾਂ ਦਾ ਕੋਈ ਪ੍ਰੋਗਰਾਮ ਹੋਵੇ, ਉੱਥੇ ਹਰ ਜਗ੍ਹਾ ਤੋਂ ਵਿਸ਼ੇਸ਼ ਕਰਕੇ ਆਪਣੇ ਲਾਗੇ ਪਹੁੰਚਦੇ ਆ।
ਇਹ ਤੇ ਚਲੋ ਜੀ ਲੋਕਾਂ ਨੇ ਫੈਸਲਾ ਕਰਨਾ, ਸਾਰਿਆਂ ਨੂੰ ਲੋਕਤੰਤਰ ਚ ਹੱਕ ਹੈ ਆਪਣੀ ਪਾਰਟੀ ਬਣਾਉਣ ਦਾ, ਸਭ ਕੁਝ ਕਰਨ ਦਾ।
ਉਹ ਆਪ ਸੰਗਤਾਂ ਨੂੰ ਦਰਸ਼ਨ ਕਰਨਗੇ। ਨਾਲ ਹੀ ਵਿਸ਼ੇਸ਼ ਧੰਨਵਾਦ ਭਾਈ ਸਰਬਜੀਤ ਸਿੰਘ ਜੀ ਮੰਗਲ ਜੀ ਇੱਕ ਜ਼ਰੂਰੀ ਬੇਨਤੀ ਹੈ ਬੁਲਾ ਰਿਹਾ ਹੋ, ਸਮਾਂ ਆਪਣੇ ਕੋਲੋਂ ਬਹੁਤ ਸੀਮਤ ਹੈ।
ਠੀਕ ਹੈ ਕਿ ਜੇ ਉਹ ਮੇਰਾ ਖਿਆਲ ਹੈ ਕਿ ਦਲਜੀਤ ਚੀਮਾ ਜੀ ਹੋਣੀ ਸਹੀ ਤਰੀਕੇ ਨਾਲ ਅਕਾਲੀ ਦਲ ਨੂੰ ਚਲਾਉਂਦੇ ਹੁੰਦੇ ਤੇ ਦੂਸਰੇ ਅਕਾਲੀ ਦਲ ਸ਼ਾਇਦ ਹੋਂਦ ਚ ਨਾ ਆਉਂਦੇ।
ਆਪਾਂ 3 ਵਜੇ ਸਾਰੀ ਸਮਾਪਤੀ ਕਰਨੀ ਹੈ।
ਉਹਨਾਂ ਨੂੰ ਵੀ ਸਾਰਿਆਂ ਨੂੰ ਆਪੋ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ।
ਸੋ ਜੋ ਜੋ ਤੁਸੀਂ ਸਾਲ ਦੇ ਦਰਸ਼ਨ ਕਰਨੇ, ਜੋ ਜੋ ਤੁਸੀਂ ਸੰਗਤ ਦੀ
ਬਾਕੀ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਕਿ ਅਸਲੀ ਅਕਾਲੀ ਦਲ ਕਿਹੜਾ ਤੇ ਅਸਲੀ
ਉਹਨਾਂ ਨੇ
ਕਿਰਪਾਲਤਾ ਕਰਨ
ਕਿਹੜਾ।
ਇਹ ਵੀ ਕਿਹਾ ਹੈਗਾ ਕਿ ਜਿਹੜੇ ਸਾਡੀ ਪਾਰਟੀ ਵੱਲੋਂ ਜਿਹੜੀ ਦੂਜੀ ਹੁਣ ਪਾਰਟੀ ਬਣਾਈ ਹੈ, ਉਹਨਾਂ ਤੇ ਕ੍ਰਿਮੀਨਲ ਪਰਚਾ ਦਰਜ ਕਰਾਵਾਂਗੇ,
ਆਓ ਤੇ ਰਾਹੀਂ ਆਪਣੇ ਵਾਸਤੇ ਸਮਾਂ ਦੇ ਬਚਨ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ,
ਕ੍ਰਿਮੀਨਲ ਪਰਚਾ ਦਰਜ ਕਰਾਵਾਂਗੇ। ਨਾਮ ਉਹਨਾਂ ਨੇ ਸੇਮ ਸੇਮ ਰੱਖੇ ਉਸ ਕਰਕੇ।
ਨਹੀਂ ਚਲੋ ਜੀ, ਉਹ ਚਲੋ ਜੀ ਉਹਨਾਂ ਦੀ ਇੰਟਰਨਲ ਮਾਮਲਾ ਵਾ ਦੋਵਾਂ ਧਿਰਾਂ ਦਾ, ਇਸ ਕਰਕੇ ਉਹਦੇ 'ਚ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਕਿ ਉਹ ਕੀ ਕੀ ਕਰਦੇ ਆ ਜਾਂ ਕੀ ਗੱਲ ਆ, ਉਹਦੇ ਬਾਰੇ 'ਚ ਅਸੀਂ ਕਮੈਂਟ।
अच्छा तरसेम जी, अगर बात की जाए पूर्व जत्थेदार श्री अकाल तख्त साहिब के जो ज्ञानी हरप्रीत सिंह जी थे, उन्हें अकाली दल पार्टी का प्रधान बनाया गया है, जो पांच मेंबरी है, तो उसे लेकर कैसे देखते हैं? एक तरफ जो शिरोमणि अकाली दल है वो कह रहा है कि सिर्फ एक ही अकाली दल है और दूसरी तरफ उनका विरोध भी किया जा रहा है और एक तरफ कहा जा रहा है कि इकट्ठ हो पाएगा।
ਨਹੀਂ, ਮੈਂ ਤਾਂ ਸੋਚਦਾ ਕਿ ਪੰਜਾਬ 'ਚ ਜਾਂ ਲੋਕਤੰਤਰ 'ਚ ਹਰੇਕ ਨੂੰ ਹੱਕ ਹੈ, ਉਹ ਪਾਰਟੀ ਬਣਾ ਸਕਦਾ, ਉਹ ਚੋਣ ਲੜ ਸਕਦਾ ਸਾਰੇ। ਤੇ ਜੇ ਉਹ ਮੇਰਾ ਖਿਆਲ ਹੈ ਕਿ ਬਾਕੀ ਫੈਸਲਾ ਤੇ ਪੰਜਾਬ ਦੇ ਲੋਕਾਂ ਨੇ ਕਰਨਾ। ਜੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾਲ ਜਾਂ ਉਹਨਾਂ ਦੀ ਟੀਮ ਨੇ ਇੱਕ ਪਾਰਟੀ ਬਣਾਈ ਆ ਜਾਂ Amritpal ਨੇ ਬਣਾਈ ਆ, ਤੇ ਲੋਕਾਂ ਨੇ ਫੈਸਲਾ ਕਰਨਾ, ਜਾਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਆ ਤੇ ਲੋਕਾਂ ਨੇ ਫੈਸਲਾ ਕਰਨਾ ਕਿ ਅਸੀਂ ਕਿਹਦੇ ਨਾਲ ਜਾਣਾ। ਇਹ ਲੋਕ ਫੈਸਲਾ ਕਰਨਗੇ ਆਉਣ ਵਾਲੇ ਸਮੇਂ 'ਚ। ਇਹ ਬਹੁਤ ਅਜੇ ਉਹਨਾਂ ਦੀ ਸ਼ੁਰੂਆਤ ਹੀ ਆ, ਸ਼ੁਰੂਆਤ ਤੋਂ ਬਾਅਦ 'ਚ ਉਹਨਾਂ ਦੇ ਕਾਰਗੁਜ਼ਾਰੀ ਦੇਖ ਕੇ ਹੀ ਅੱਗੇ ਤੋਂ ਕੋਈ ਕਮੈਂਟ ਕੀਤਾ ਜਾਵੇ।
Amritpal Singh के जब साथियों का कोर्ट में पेश किया गया तो तमाम परिवार जो मिलने पहुंचे थे, Amritpal के जो माता जी हैं उनकी एसपी के साथ बहस हो जाती है और वो काफ़ी प्रचलित हुई। उसके बाद कई एक सोशल मीडिया इन्फ्लुएंसर है नैन्सी गरेवाल, उन्होंने Amritpal जी की माता को लेकर काफ़ी कुछ बुरा बोला था और कई लोग भी हैं इसे लेकर जो तंज कस रहे हैं, इसे लेकर क्या
ਮੇਰਾ ਖਿਆਲ ਹੈ ਕਿ ਇਹੋ ਜਿਹੇ ਲੋਕਾਂ ਦਾ ਕੋਈ ਨੋਟਿਸ ਲੈਣ ਦੀ ਲੋੜ ਨਹੀਂ। ਉੱਥੇ ਜੋ ਗੱਲ ਹੋਈ ਉਹਦਾ ਉਹਦਾ ਜਵਾਬ ਦੇ ਦਿੱਤਾ ਗਿਆ ਤੇ ਮੇਰਾ ਖਿਆਲ ਹੈ ਕਿ ਉਹ ਜੋ ਐਸਪੀ ਹਰਪਾਲ ਸਿੰਘ ਨੇ ਜੋ ਇਹੋ ਜਿਹੇ ਆਪਣੀ ਮਰਿਆਦਾ ਤੋਂ ਬਾਹਰ ਜਾ ਕੇ ਕੋਈ ਬਚਨ ਬੋਲੇ ਆ ਤੇ ਉਹਦੇ ਵਾਸਤੇ ਅਸੀਂ ਉਹ ਜੋ ਸਾਡੀ ਲੀਗਲੀ ਕੋਈ ਕਾਰਵਾਈ ਅਸੀਂ ਉਹ ਕਰਾਂਗੇ।
पहले कहा गया था कि मिलवाएंगे, उसके बाद मिलवाया नहीं गया, ये क्या बात है?
हाँ जी, वही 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 है कि उनकी बदनीति पहले सुबह सुबह परिवार बड़ी दूर दूर से आए हुए थे, तो उन्होंने यही किया था कि आप बैठो, जब जाने के टाइम हम सबसे मुलाकात करवाएंगे। वो जाने के टाइम उनके वो अगर मिलने जा रहे थे तो उनसे धक्का मुक्की की, उनके साथ बदसलूकी की गई। तो यही ਜਿਹੜੀ ਕਿ ਬਹੁਤ ਗਲਤ ਚੀਜ਼ ਸੀ।
ਅੱਛਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਵਾਜਿਬ ਮੰਨਦੇ ਹੋ ਕਿ ਜਦੋਂ ਤਨਖਾਹੀਆ ਕਰਾਰ ਸੀਗੇ ਸੁਖਬੀਰ ਬਾਦਲ, ਜਿਹੜੀ ਕੋੜੇ ਵੱਲੋਂ ਗੋਲੀ ਚਲਾਈ ਗਈ ਸੀ, ਉਹ ਕਹਿ ਰਹੇ ਨੇ ਕਿ ਹਰਪ੍ਰੀਤ ਕਿਤੇ ਨਾ ਕਿਤੇ ਉਹਦੇ ਵਿੱਚ ਸ਼ਾਮਲ ਸੀ?
ਨਹੀਂ, ਮੇਰਾ ਖਿਆਲ ਇਹ ਤੇ ਇਹੋ ਜਿਹੇ ਦੋਸ਼ ਜਿਹੜੇ ਨਿਰਮੂਲ ਆ। ਇਹ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਜਾਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ 'ਚ ਕੌਣ ਇਨਵੋਲਵ ਸੀ, ਕਿਹਦੀ ਵੱਲੋਂ ਹੋਈ। ਇਹ ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਚ ਅਸੀਂ ਨਹੀਂ।
ਸੁਪਰੀਮ ਕੋਰਟ ਨੇ ਕੱਲ੍ਹ ਇੱਕ ਫੈਸਲਾ ਦਿੱਤਾ, ਜਿਹਦੇ 'ਚ ਉਹਨਾਂ ਕਿਹਾ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਪੂਰੇ ਹਿੰਦੁਸਤਾਨ ਦੇ ਉਹਨਾਂ ਨੇ ਸਟੇਟਾਂ ਨੂੰ ਕਹਿ ਦਿੱਤਾ ਵੀ ਸਟੇਟ
ਬੰਦੀ ਸਿੰਘ।
तो ਇਸਲਾਮ ਦੇ ਅੰਦਰ ਕੀ ਕਾਨੂੰਨ ਹੈ, ਕੀ ਜ਼ਾਬਤਾ ਹੈ ਕਿ 12 ਸਾਲ ਤੋਂ ਬਾਅਦ ਬੱਚੇ ਦੇ ਉੱਪਰ
ਜਿਹੜੀ ਆ, ਜਿਹੜੇ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰੋ। ਇਹਦੇ ਬਾਰੇ ਆਪਣੀ ਕੀ ਰਿਮਾਰਕ?
ਮੈਂ ਤੇ ਕਹਿੰਦਾ ਕਿ ਜੇ ਸੁਪਰੀਮ ਕੋਰਟ ਸਹੀ ਸਿਰ ਦੇ ਆ, ਜੇ ਸਾਰੇ ਦੇਸ਼ ਲਈ ਉਹ ਫੈਸਲਾ ਹੈ ਤੇ ਸਾਰੇ ਦੇਸ਼ ਨੂੰ ਉਹ ਇੱਕ ਇੱਕ ਸਮਝਦੇ ਆ, ਤੇ ਜੇ ਸਾਡੇ ਬੰਦੀ ਸਿੰਘ ਰਿਹਾ ਹੋ ਜਾਣਗੇ ਤੇ ਅਸੀਂ ਉਦੋਂ ਹੀ ਉਹ ਫੈਸਲੇ ਦੀ ਸਹੀ ਜਿਹੜੀ ਆ ਕਿ ਉਹ ਜੇ ਲਾਗੂ ਹੁੰਦਾ ਤੇ ਫਿਰ ਅਸੀਂ ਸਮਝਾਂਗੇ ਕਿ
ਸ਼ਰੀਅਤ ਲਾਗੂ ਹੁੰਦੀ ਹੈ। ਸਭ ਤੋਂ ਪਹਿਲਾਂ ਉਹ ਇਸਲਾਮ ਦਾ ਮੁਖੀ ਹੈ। ਹੁਣ ਦੂਜੀ ਗੱਲ ਮੈਂ ਆਪ ਜੀ ਨੂੰ ਦੱਸਾਂ ਕਿ ਜਦੋਂ ਸਾਰੀ ਇਹ ਅਦਾਲਤ ਇਕੱਠੀ ਹੋਈ ਕਿ ਸ਼ੇਖ ਮੁਹੰਮਦ ਖਾਨ, ਜੋ ਮਲੇਰਕੋਟਲਾ ਦੇ ਨਵਾਬ ਹੈ, ਨਵਾਬ ਸੀਗੇ, ਉਹਨਾਂ ਨੇ ਖਾਂ ਦਾ ਨਾਰਾ ਮਾਰ ਦਿਆ, ਉਹ ਸੀਗੀ ਇਸਲਾਮ ਦੀ ਆਵਾਜ਼।
ਜਿਹੜਾ ਨਹੀਂ, ਇਹਦੇ ਵਿੱਚ ਉਹਨਾਂ ਨੇ ਸਟੇਟ ਗਵਰਨਮੈਂਟ ਨੂੰ ਤੇ ਜਿਹੜੇ ਕੇਂਦਰੀ ਸ਼ਾਸਿਤ ਪ੍ਰਦੇਸ਼ ਉਹਨਾਂ ਨੂੰ ਕਹਿਤਾ ਵੀ ਤੁਸੀਂ ਕਰੋ। ਆਪਾਂ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਵੀ ਜਿਹੜੇ ਬੰਦੀ ਸਿੰਘ ਨੇ ਸਾਡੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹ ਕਦੇ ਦੀਆਂ ਸਜ਼ਾਵਾਂ ਪੂਰੀਆਂ
ਔਰ ਇੱਕ ਆਖਰੀ ਪੁਆਇੰਟ ਵੀ ਗੱਲ ਦੱਸਦਾ ਪਿਆ ਕਿ ਬੱਚਿਆਂ ਨੂੰ, ਬੀਬੀਆਂ ਨੂੰ ਬਣਵਾਉਣ ਵਾਲਾ ਕੌਣ ਸੀਗਾ, ਇਹ ਦੱਸੋ ਮੈਨੂੰ।
ਮੇਰਾ ਖਿਆਲ ਹੈ ਕਿ ਸੁਪਰੀਮ ਕੋਰਟ ਨੂੰ ਵੀ ਇਹ ਸਰਕਾਰਾਂ ਦੇ ਰਹਿਮੋ ਕਰਮ ਤੇ ਨਹੀਂ ਛੱਡਣਾ ਚਾਹੀਦਾ।
ਤੋ ਦੋਸਤੋ, ਮੇਰਾ ਮਕਸਦ ਇਹ ਹੈ, ਮੈਨੂੰ ਪ੍ਰੋਜੈਕਟ ਹੈ, ਮੇਰਾ ਖਿਆਲ ਹੈ ਮੁਕੇਸ਼ ਸਿੰਘ ਭਾਈ।
ਸੁਪਰੀਮ ਕੋਰਟ ਨੂੰ ਵੀ ਜਿਨ੍ਹਾਂ ਨੇ ਸਜ਼ਾਵਾਂ ਭੁਗਤੀਆਂ ਗਈਆਂ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਸਰਕਾਰਾਂ ਦੇ ਰਹਿਮੋ ਕਰਮ ਤੇ ਨਹੀਂ ਛੱਡਣਾ ਚਾਹੀਦਾ।